ਤੇ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਨਵ ਵਿਆਹੇ ਮੁੰਡੇ ਨੇ ਖੌਫਨਾਕ ਕਦਮ ਚੁੱਕਿਆ ਹੈ। ਦਰਅਸਲ ਇਹ ਪੂਰਾ ਮਾਮਲਾ ਜਿਹੜਾ ਹੈ ਅਬੋਹਰ ਤੋਂ ਸਾਹਮਣੇ ਆਇਆ, ਜਿੱਥੇ ਅਬੋਹਰ ਦੇ ਵਿੱਚ ਰਹਿੰਦੇ ਇੱਕ ਨੌਜਵਾਨ ਵੱਲੋਂ ਆਪਣੇ ਘਰ ਦੇ ਅੰਦਰ ਹੀ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ। ਹਾਲਾਂਕਿ ਇਸ ਦੀ ਜਾਣਕਾਰੀ ਉਸ ਸਮੇਂ ਪ੍ਰਾਪਤ ਹੁੰਦੀ ਹੈ ਜਦੋਂ ਮਰਨ ਵਾਲੇ ਨੌਜਵਾਨ ਵੱਲੋਂ ਪਹਿਲਾਂ ਤਾਂ WhatsApp ਉੱਤੇ ਸਟੇਟਸ ਪਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਘਰ ਦੇ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਜਾਂਦੀ ਹੈ। ਦਰਅਸਲ ਇਸ ਮਾਮਲੇ ਬਾਬਤ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਮਰਨ ਵਾਲਾ ਨੌਜਵਾਨ ਇੱਕ ਕਿਰਾਏ ਦੇ ਘਰ ਦੇ ਵਿੱਚ ਰਹਿੰਦਾ ਸੀ। ਤਿੰਨ ਮਹੀਨੇ ਪਹਿਲਾਂ ਹੀ ਇਸ ਦੀ LOVE Marriage ਹੋਈ ਸੀ ਅਤੇ ਇਸ ਦੀ ਘਰਵਾਲੀ ਜਿਹੜੀ ਹੈ ਉਹ ਆਪਣੇ ਪੇਕੇ ਗਈ ਹੋਈ ਸੀਗੀ। ਉਸ ਦੇ ਬਾਰੇ ਕੋਈ ਪਤਾ ਨਹੀਂ ਕਿ ਕਿਹੜੇ ਕਾਰਨਾਂ ਦੇ ਚੱਲਦੇ ਉਸ ਦੀ ਪਤਨੀ ਜਿਹੜੀ ਹੈ ਆਪਣੇ ਪੇਕੇ ਘਰ ਰਹਿ ਰਹੀ ਸੀਗੀ, ਪਰ ਇਹ ਜੋ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਵੱਲੋਂ ਆਪਣੇ ਘਰ ਦੇ ਵਿੱਚ ਹੀ, ਕਿਰਾਏ ਵਾਲੇ ਘਰ ਦੇ ਵਿੱਚ ਹੀ ਫਾਹਾ ਲਿਆ ਜਾਂਦਾ ਹੈ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਜਾਂਦੀ ਹੈ। ਤੇ ਇਸ ਬਾਬਤ ਜਾਣਕਾਰੀ ਉਸ ਸਮੇਂ ਪ੍ਰਾਪਤ ਹੁੰਦੀ ਹੈ ਜਦੋਂ ਕਿਰਾਏ ਦੇ ਥੱਲੜੇ ਫਲੋਰ ਉੱਤੇ ਇੱਕ ਨੌਜਵਾਨ ਵੱਲੋਂ ਆਪਣੇ ਮੋਬਾਈਲ ਫੋਨ ਉੱਤੇ ਸਟੇਟਸ ਵੇਖਿਆ ਜਾਂਦਾ ਹੈ ਕਿ ਨੌਜਵਾਨ ਵੱਲੋਂ, ਜੋ ਕਿ ਉਹਨਾਂ ਦੇ ਕਿਰਾਏ ਦੇ ਉੱਪਰਲੇ ਕਮਰੇ ਦੇ ਵਿੱਚ ਰਹਿ ਰਿਹਾ ਹੁੰਦਾ ਹੈ, ਉਸ ਵੱਲੋਂ ਇਹ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਜਿਵੇਂ ਹੀ ਉਹ ਆਪਣੇ ਭਰਾ ਦੇ ਨਾਲ ਉੱਪਰ ਪਹੁੰਚਦਾ ਹੈ ਤਾਂ ਇੱਕਦਮ ਉਸਦੇ ਪੈਰਾਂ ਥੱਲੋਂ ਜ਼ਮੀਨ ਖਸਕ ਜਾਂਦੀ ਹੈ, ਜਦੋਂ ਦੇਖਦਾ ਹੈ ਕਿ ਉਸ ਨੌਜਵਾਨ ਵੱਲੋਂ ਆਪਣੇ ਕਮਰੇ ਅੰਦਰ ਫਾਹਾ ਲਿੱਤਾ ਹੈ। ਤਾਂ ਉਸ ਤੋਂ ਬਾਅਦ ਹੀ ਮੌਕੇ ਉੱਤੇ ਪੁਲਿਸ ਨੂੰ ਇਸ ਬਾਬਤ ਦੇ ਵਿੱਚ ਸੂਚਨਾ ਦਿੱਤੀ ਜਾਂਦੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ, ਜੋ ਸੂਤਰ ਦੱਸ ਰਹੇ ਨੇ ਕਿ ਨੌਜਵਾਨ ਦੇ ਕੋਲੋਂ ਸੁਸਾਈਡ ਨੋਟ ਵੀ ਮਿਲਿਆ ਹੈ, ਪਰ ਤੁਹਾਨੂੰ ਦੱਸ ਦਿੰਦੇ ਕਿ ਜੋ WhatsApp status ਉਸ ਵੱਲੋਂ ਲਗਾਇਆ ਗਿਆ ਸੀਗਾ, ਉਸ ਦੇ ਵਿੱਚ ਉਹ ਅਤੇ ਉਸ ਦੀ ਪਤਨੀ ਸੀ, ਜਿਸ ਦੇ ਵਿੱਚ ਲਿਖਿਆ ਗਿਆ ਸੀ ਕਿ "Sorry ਮੇਰੀ ਜਾਨ, Good Bye". ਇਹ ਲਿਖ ਕੇ ਸਟੇਟਸ ਅਪਲੋਡ ਕੀਤਾ ਜਾਂਦਾ ਹੈ ਤੇ ਕੁਝ ਹੋਰ ਇਨਫੋਰਮੇਸ਼ਨ ਵੀ ਉਸ ਵੱਲੋਂ ਸਾਂਝੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਅੰਜਲੀ, ਮੈਂ ਤੇਰੇ ਨਾਲ ਅਜਿਹਾ ਨਹੀਂ ਕਰ ਪਾਇਆ, ਇਸ ਕਰਕੇ ਮੈਂ ਮਤਲਬ ਸੋਰੀ ਮੰਗਦਾ ਅਤੇ Good Bye ਲਿਖਿਆ ਜਾਂਦਾ ਹੈ। ਇਹ ਸਟੇਟਸ ਉਸ ਵੱਲੋਂ ਅਪਲੋਡ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਆਪਣੇ ਹੀ ਕਿਰਾਏ ਦੇ ਮਕਾਨ ਦੇ ਵਿੱਚ ਉਸ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਜਿਹੜੀ ਆ ਸਮਾਪਤ ਕਰ ਲਿੱਤੀ ਜਾਂਦੀ ਹੈ। ਫਿਲਹਾਲ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦੇ ਪਿੱਛੇ ਦਾ ਕੀ ਕਾਰਨ ਹੈ। ਇਸ ਸਾਰੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ, ਪਰ ਮੌਕੇ ਉੱਤੇ ਮੌਜੂਦ ਜੋ ਕਿਰਾਏਦਾਰ ਹੈ, ਉਹਨਾਂ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਿਹਾ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਸੁਣ ਲੈਂਦੇ ਹਾਂ।
ਚਾਰੂ ਪ੍ਰਿੰਟਿੰਗ ਪ੍ਰੈਸ ਤੇ ਲੱਗਿਆ ਹੋਇਆ ਮੋਹਿਤ ਨਾਂ ਦਾ ਬੰਦਾ, ਉਹਨੇ ਸੁਸਾਈਡ ਕੀਤੀ ਹੋਈ ਹੈ।
ਠੀਕ ਹੈ ਜੀ। ਠੀਕ ਹੈ।
ਉਹ ਸੁਸਾਈਡ ਜਿਹੜਾ ਹੈ ਹੁਣ ਉਹਨੂੰ ਲਾਇਆ ਹੈ। ਥਾਣਾ ਸਿਟੀ ਦਾ ਆਈਓ ਆ ਗਿਆ ਹੈ, ਉਹ ਕਾਰਵਾਈ ਕਰ ਰਹੇ ਆ, ਜੋ ਜੋ ਕਾਰਵਾਈ ਹੈ ਉਹ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਫਾਹਾ ਲੈ ਕੇ ਕੀਤੀ ਹੈ?
ਹਾਂਜੀ ਹਾਂਜੀ ਸੁਸਾਈਡ।
ਕੋਈ ਸੁਸਾਈਡ ਨੋਟ ਵੀ ਮਿਲਿਆ ਹੈ?
ਹਾਂ ਹਾਂ ਮਿਲਿਆ ਇੱਕ।
ਠੀਕ ਹੈ ਜੀ।
ਹਾਂਜੀ।
ਗੱਲ ਤਾਂ ਸਰ ਮੈਨੂੰ ਗੱਲ ਤਾਂ ਨਹੀਂ ਪਤਾ ਇਹਨਾਂ ਦਾ ਕੀ ਹੈ, ਇੰਨਾ ਪਤਾ ਇਹਨਾਂ ਦੀ ਵਾਈਫ ਦੋ ਤਿੰਨ ਦਿਨ ਪਹਿਲਾਂ ਤੋਂ ਮਾਇਕੇ ਗਏ ਹੋਏ ਨੇ। ਉਹ ਵੀ ਮਤਲਬ ਇਹਨਾਂ ਦੀ ਮ- ਇਹਨਾਂ ਦੀ ਮਦਰ ਇਨ ਲੋ ਆ ਕੇ ਲੈ ਕੇ ਗਏ ਨੇ।
ਠੀਕ ਹੈ।
ਇਹਨਾਂ ਨੇ ਭੇਜਿਆ ਹੈ ਵੀ ਆਪਦੇ ਕੁੜੀਆਂ ਪੇਕੇ ਜਾਂਦੀਆਂ ਰਹਿੰਦੀਆਂ ਨੇ ਰਹਿਣ, ਉਵੇਂ ਗਈ ਹੋਈ ਹੈ।
ਠੀਕ ਹੈ।
ਬਟ ਉਹਨਾਂ ਆਏ ਕਿਉਂ ਨਹੀਂ ਆਪਾਂ ਨੂੰ ਨਹੀਂ ਪਤਾ, ਜਾਂ ਕੀ ਸੀਨ ਹੈ ਉਹਨਾਂ ਦਾ ਆਪਸ ਵਿੱਚ ਕੀ ਹੋਇਆ ਆਪਾਂ ਨੂੰ ਨਹੀਂ ਪਤਾ।
ਠੀਕ ਹੈ।
ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇਸ?
ਮੈਨੂੰ ਇਹ ਪਤਾ ਲੱਗਿਆ, ਮੈਂ ਤਾਂ ਆਪਦਾ ਇੱਕ ਇੱਕ ਮਿੰਟ। ਮੈਂ ਤਾਂ ਆਪਣੇ ਰੂਮ, ਆਪਦੇ ਆਫਿਸ ਵਿੱਚ ਮੀਟਿੰਗ ਲਗਾ ਰਿਹਾ ਸੀ ਜਦੋਂ ਇਹਨੇ ਆਪਦੀ ਬਾਈਕ ਨੂੰ ਐਂਟਰ ਕੀਤਾ। ਇਹਨੇ ਮੈਨੂੰ, ਮੈਂ ਆਪਦੀ ਮੀਟਿੰਗ ਤੋਂ ਫ੍ਰੀ ਹੋਇਆ ਤੇ ਇਹਨੇ ਓਕੇ ਕੀਤਾ ਕਿ ਚਲੋ ਠੀਕ ਹੈ ਵੀਰੇ। ਮੈਂ ਇਹ ਇੱਕ ਦੂਜੇ ਲੱਗਦੇ ਟੱਪਦੇ ਬੁਲਾਣੇ ਆ। ਇਹ ਉੱਪਰ ਚੜ ਗਿਆ।
ਬਿੱਟੂ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ।
ਇਹ ਉੱਪਰ ਚੜ ਗਿਆ ਤੇ ਮੈਂ ਆਪਦੀ ਮੀਟਿੰਗ ਤੋਂ ਫ੍ਰੀ ਹੋ ਕੇ ਆਪਦਾ ਮੋਬਾਈਲ ਓਪਨ ਕੀਤਾ ਤਾਂ ਮੈਨੂੰ ਸਟੇਟਸ ਨਜ਼ਰ ਆਇਆ ਇਹਦਾ।
ਹੂੰ।
ਇਹਦੇ ਸਟੇਟਸ ਤੇ Good Bye ਦੇ ਸਟੇਟਸ ਲੱਗੇ ਹੋਏ ਨੇ। ਇੱਕ ਆਪਦੀ ਵਾਈਫ ਨਾਲ ਪਿਕਚਰ ਲੱਗੀ ਹੋਈ ਹੈ ਤੇ ਇੱਕ ਤੇ ਇਕੱਲਾ ਖੜਾ ਹੈ ਜਿਮ ਵਿੱਚ ਖੜ ਕੇ Good Bye ਦਾ ਸਟੇਟਸ ਲੱਗਿਆ ਹੋਇਆ।
ਅੱਛਾ।
ਮੈਂ ਆਲਰੇਡੀ ਉਹ ਪਿਕਚਰਸ ਦਿਖਾ ਚੁੱਕਿਆ ਇਹਨਾਂ ਨੂੰ।
ਠੀਕ ਹੈ।
ਠੀਕ ਹੈ, ਤੇ ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਆਪਦੇ ਬ੍ਰਦਰ ਨੂੰ ਕਾਲ ਕੀਤੀ ਕਿ ਇਸ ਤਰ੍ਹਾਂ ਇਹਨੇ ਸਟੇਟਸ ਪਾਏ ਹੋਏ ਨੇ ਯਾਰ ਆਹ ਮੁੰਡੇ ਨੇ, ਤਾਂ ਆਹ ਕੀ ਸੀਨ ਹੈ?
ਹੂੰ।
ਤੇ ਮੇਰਾ ਬ੍ਰਦਰ ਆ ਗਿਆ। ਅਸੀਂ ਦੋਨੋਂ ਜਣੇ ਚੱਲ ਕੇ, ਦੋਨੋਂ ਬ੍ਰਦਰ ਜਾ ਕੇ ਅਸੀਂ ਮਕਾਨ ਮਾਲਕ ਦੇ ਘਰੇ ਗਏ, ਮਕਾਨ ਮਾਲਕ ਨੂੰ ਮਿਲੇ, ਉਹਨਾਂ ਨੂੰ ਲੈ ਕੇ ਅਸੀਂ ਉੱਪਰ ਆਏ ਹਾਂ। ਇੱਥੇ ਆ ਕੇ ਅਸੀਂ ਇਸ ਜਗ੍ਹਾ ਤੇ ਖੜ ਕੇ ਆਵਾਜ਼ਾਂ ਲਗਾਈਆਂ ਨੇ। ਮੋਹਿਤ ਨੂੰ ਮੈਂ ਕਾਲ ਵੀ ਕੀਤੀ ਹੈ, ਮੇਰਾ ਨੰਬਰ ਹੈਗਾ, ਮੇਰੇ ਕੋਲ ਨੰਬਰ ਸੀ, ਮੈਂ ਕਾਲ ਵੀ ਕੀਤੀ, ਇਹਨੇ ਨੰਬਰ ਵੀ ਨਹੀਂ ਪਿਕ ਕੀਤਾ।
ਹੂੰ।
ਫਿਰ ਅਸੀਂ ਉਹ ਸ਼ੀਸ਼ੇ ਤੋਂ ਜਾ ਕੇ ਨਜ਼ਰ ਮਾਰੀ ਤਾਂ ਸਾਨੂੰ ਪਤਾ ਲੱਗਿਆ ਕਿ ਹੈ ਲਟਕਿਆ ਹੋਇਆ ਹੈ। ਤਾਂ ਅਸੀਂ ਉਵੇਂ ਹੀ ਸਾਰੇ ਜਣੇ ਨੀਚੇ ਆ ਕੇ ਗਲੀ ਗੁਆਂਢ ਨੂੰ ਅਸੀਂ ਬੁਲਾਇਆ, ਸਾਰੇ ਜਣੇ ਇਕੱਠੇ ਹੋਏ।
ਇੱਕ ਡੈਡ ਬੋਡੀ ਚਾਰ ਨੰਬਰ। ਪ੍ਰਧਾਨ ਜੀ ਨਾਲ ਮੈਂ ਗੱਲ ਕਰਕੇ ਵੀ ਪ੍ਰਧਾਨ ਜੀ, ਇਸ ਤਰ੍ਹਾਂ ਕਰਕੇ ਬੋਡੀ ਹੈ ਕੋਈ ਇਹ ਬੰਦੇ ਫਾਂਸੀ ਮੂਸੀ ਲਈ ਹੈ, ਪਤਾ ਨਹੀਂ ਕੀ ਇਹ ਕਹਾਣੀ ਹੈ, ਕੋਈ ਡੈਡ ਬੋਡੀ ਹੈ ਤੇ ਚਾਰ ਨੰਬਰ ਨਾਨਕ ਨਗਰੀ ਮੈਂ ਚੱਲਿਆ।
ਹੂੰ। ਹੂੰ।
ਗੱਲ ਕਰਕੇ ਤੇ ਮੈਂ ਇੱਥੇ ਆਇਆ ਜੀ। ਹੁਣ ਮੈਂ ਬੋਡੀ ਵੇਖਣ ਵਾਸਤੇ ਉੱਪਰ ਵੜਿਆ ਜਿਵੇਂ ਕਮਰੇ 'ਚ, ਮੁਲਾਜ਼ਮ ਸੀ ਪੱਪੂ ਰਾਮ, ਧੱਕੇ ਮਾਰ ਕੇ ਬਾਹਰ ਕੱਢ ਦਿੰਦੇ, ਬਾਹਰ ਚੱਲ, ਇੱਥੇ ਕੀ ਲੈਣ ਆਇਆ ਤੂੰ?
ਹੂੰ। ਠੀਕ ਹੈ। ਠੀਕ ਹੈ।
ਕੀ ਮੰਗ ਕਰਦੇ ਹੋ ਜੇ ਪੁਲਿਸ ਅਧਿਕਾਰੀਆਂ?
ਇਹ ਪੁਲਿਸ ਵਾਲੇ, ਮੈਂ ਕਹਿੰਦਾ ਜੀ ਥਾਣੇਦਾਰ ਹੈ ਜੀ ਕੋਈ ਵੀ ਜਿਹੜੀ ਕਾਰਵਾਈ ਕਰਨੀ ਚਾਹੀਦੀ।
ਠੀਕ ਹੈ।
ਬੁਲਾ ਕੇ, ਮੈਂ ਸੇਵਾਦਾਰ ਬੰਦਾ ਜੀ ਨਰਸਿੰਹ ਨਾਲੇ ਤੋਂ ਬਾਰਾਂ ਤੇਰਾਂ ਸਾਲ ਤੋਂ ਜੁੜੇ ਆ, ਧੱਕੇ ਮਾਰ ਕੇ ਬਾਹਰ ਕੱਢਦਾ, ਬਾਹਰ ਚੱਲ ਤੂੰ।
ਠੀਕ।